ਸਤਿ ਸ਼੍ਰੀ ਅਕਾਲ ਜੀ, ਹੋਰ ਸਭ ਠੀਕ ਠਾਕ ਹੈ? ਉਮੀਦ ਹੈ ਤੁਸੀਂ ਸਾਰੇ ਠੀਕ ਹੋਣੇ। ਅੱਜ ਆਪਾਂ ਵੀਡੀਓ ਬਣਾਉਣ ਕਾਫੀ ਦਿਨਾਂ ਬਾਅਦ ਲੱਗੇ ਹਾਂ, ਕਿਉਂਕਿ ਪਹਿਲਾਂ ਦੀਵਾਲੀ ਕਰਕੇ ਫ੍ਰੀ ਨਹੀਂ ਸੀਗੇ ਤੇ ਬਾਅਦ ਵਿੱਚ ਹੋਰ ਕੰਮ ਆ ਗਏ। ਤੇ ਕਾਫੀ ਮੇਰੇ ਵੀਰਾਂ ਦੇ ਤੇ ਭੈਣਾਂ ਦੇ ਕਮੈਂਟ ਆਉਂਦੇ ਆ ਕਿ ਆਪਾਂ ਪਸ਼ੂ ਨੂੰ ਜਿਹੜੇ ਕਿ ਡਾਈਟ ਹੈ ਉਹ ਕੀ ਦਈਏ, ਕੀ ਉਹਨੂੰ ਖਾਣ ਵਿੱਚ ਦਈਏ ਤਾਂ ਕਿ ਉਹਨਾਂ ਦਾ ਦੁੱਧ ਤੇ ਉਹਨਾਂ ਦਾ ਸਰੀਰ ਹੈ ਜਿਹੜਾ ਕਿ ਬਣਿਆ ਰਹੇ। ਮੇਰਾ ਤਾਂ ਮੰਨਣਾ ਇਹੀ ਹੈ ਕਿ ਹੁਣ ਜਦੋਂ ਆਪਾਂ ਹੁਣ ਸਰਦੀਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਹਲੇ ਸ਼ੁਰੂਆਤ ਦੇ ਦਿਨਾਂ ਵਿੱਚ ਜਿਹੜਾ ਕਿ ਬਰਸੀਨ ਜਾਂ ਚਰੀ ਜਾਂ ਜੋਮੀ ਹਲੇ ਹੈ ਨਹੀਂ, ਇਸ ਕਰਕੇ ਹੁਣ ਇਸ ਟਾਈਮ ਗੰਨਾ ਜਿਹੜਾ ਕਿ ਗੰਨਾ ਚੱਲ ਜਾਂਦਾ ਹੈ। ਤੇ ਆਪਾਂ ਇਸ ਟਾਈਮ ਆਪਣੇ ਪਸ਼ੂਆਂ ਨੂੰ ਜਿਹੜਾ ਕਿ ਪਾ ਰਹੇ ਹਾਂ ਹੁਣ ਗੰਨਾ ਤੇ ਸੈਲਜ। ਵੈਸੇ ਜਦੋਂ ਗੰਨਾ ਜਾਂ ਫਿਰ ਕੋਈ ਹਰਾ ਚਾਰਾ ਵਗੈਰਾ ਨਹੀਂ ਹੁੰਦਾ ਤਾਂ ਸੈਲਜ ਜ਼ਰੂਰੀ ਹੈ, ਕਿਉਂਕਿ ਜਿਹੜੀ ਵੀਹ ਤੋਂ ਤੀਹ ਪਲੱਸ ਗਾਂ ਹੈ ਉਹਦੇ ਵਾਸਤੇ ਪੱਚੀ ਤੋਂ ਤੀਹ ਕਿਲੋ ਸੈਲਜ ਹੈ ਜਿਹੜਾ ਕਿ ਉਹ ਬਹੁਤ ਜ਼ਰੂਰੀ ਹੈ। ਇੱਕ ਕਿਲੋ ਤੂੜੀ, ਇੱਕ ਕਿਲੋ ਲੈ ਸਕਦੇ ਹੋ ਤੁਸੀਂ ਤੂੜੀ, ਦੋ ਕਿਲੋ ਲੈ ਸਕਦੇ ਹੋ ਤੁਸੀਂ ਤੂੜੀ, ਤੇ ਉਹਦੇ ਵਾਸਤੇ ਪੱਚੀ ਤੋਂ ਤੀਹ ਕਿਲੋ ਸੈਲਜ ਬਹੁਤ ਜ਼ਰੂਰੀ ਹੈ ਤਾਂ ਕਿ ਉਹ ਆਪਾਂ ਨੂੰ ਦੁੱਧ ਵੀ ਠੀਕ ਦੇ ਸਕੇ ਤੇ ਉਹਦੇ ਜਿਹੜੀ ਸਰੀਰ ਦੇ ਵਿੱਚ ਜਾਨ ਹੈ ਜਿਹੜੀ ਕਿ ਉਹ ਵੀ ਬਣੀ ਰਹੇ। ਤੇ ਕਾਫੀ ਵੀਰ ਕੀ ਕਰਦੇ ਆ ਕਿ ਜਦੋਂ ਆਪਾਂ ਪਸ਼ੂਆਂ ਨੂੰ ਕੱਖ ਪਾਉਂਦੇ ਆ ਤਾਂ ਉਹ ਤਿੰਨ ਤੋਂ ਚਾਰ ਵਾਰੀ ਕੱਖ ਪਾਉਂਦੇ ਆ। ਪਸ਼ੂਆਂ ਨੂੰ ਜਿੰਨਾ ਤੁਸੀਂ ਕੱਖਾਂ ਤੋਂ ਇਲਾਵਾ ਤੁਸੀਂ ਜਿੰਨਾ ਉਹਨੂੰ ਪਾਣੀ ਪਿਲਾਓਗੇ ਉਹਦਾ ਜ਼ਿਆਦਾ ਬੈਨੀਫਿਟ ਹੋਊਗਾ। ਪਸ਼ੀ ਪਸ਼ੂ ਦੇ ਕੋਲ ਪਾਣੀ ਹਰ ਟਾਈਮ ਰਹਿਣਾ ਚਾਹੀਦਾ। ਤੁਸੀਂ ਦੇਖੋ, ਅਸੀਂ ਇਹ ਵਾਟਰ ਬਾਲ ਸ਼ੁਰੂ ਤੋਂ ਹੀ ਲਗਵਾਏ ਹੋਏ ਆ ਜਿਹੜੇ ਕਿ ਹਮੇਸ਼ਾ ਇਹ ਪਾਣੀ ਉਹਨਾਂ ਦੇ ਕੋਲ ਹੁੰਦਾ ਹੈ। ਘਾਸ ਨਾਲੋਂ ਜ਼ਿਆਦਾ ਜ਼ਰੂਰੀ ਪਸ਼ੂਆਂ ਨੂੰ ਪਾਣੀ ਹੁੰਦਾ ਹੈ। ਤੇ ਕਾਫੀ ਵੀਰ ਕੀ ਕਰਦੇ ਆ ਕਿ ਪੂਰਾ ਦਿਨ ਉਹਨਾਂ ਨੂੰ ਪੂਰੀ ਖੁਰਲੀ ਨੂੰ ਭਰ ਕੇ ਰੱਖਦੇ ਆ ਪੂਰਾ ਦਿਨ। ਅਸੀਂ ਹਮੇਸ਼ਾ ਵੈਸੇ ਅਸੀਂ ਦੋ ਵਾਰੀ ਕੱਖ ਪਾਉਂਦੇ ਹਾਂ ਤੇ ਜਦੋਂ ਦਾ ਹੁਣ ਗੰਨਾ ਚੱਲਿਆ ਅਸੀਂ ਇੱਕ ਵਾਰੀ ਕੱਖ ਪਾਉਂਦੇ ਹਾਂ, ਕਿਉਂਕਿ ਗੰਨਾ ਇੰਨਾ ਹੈ। ਤੇ ਕਾਫੀ ਮੇਰੇ ਵੀਰ ਕੀ ਕਰਦੇ ਆ ਕਿ ਖੁਰਲੀਆਂ ਨੂੰ ਤੂੜੀ ਨਾਲ ਭਰ ਕੇ ਹਮੇਸ਼ਾ ਹੀ ਰੱਖਦੇ ਆ। ਪਸ਼ੂ ਨੂੰ ਥੋੜਾ ਜਿਹਾ ਵਿੱਚ ਨੂੰ ਗੈਪ ਵੀ ਚਾਹੀਦਾ। ਅਸੀਂ ਹਮੇਸ਼ਾ ਦੋ ਵਾਰੀ ਕੱਖ ਪਾਉਂਦੇ ਹਾਂ, ਇੱਕ ਵਾਰੀ ਉਹਨਾਂ ਨੂੰ ਦਸ ਵਜੇ ਤੇ ਇੱਕ ਵਾਰੀ ਸ਼ਾਮ ਨੂੰ ਪੰਜ ਵਜੇ। ਤੇ ਹੁਣ ਇਸ ਟਾਈਮ ਗੰਨਾ ਤੇ ਸੈਲਜ ਚੱਲ ਰਿਹਾ ਤੇ ਗੰਨਾ ਬਹੁਤ ਹੈਵੀ ਹੋ ਜਾਂਦਾ ਹੈ, ਸੈਲਜ ਵੀ ਬਹੁਤ ਹੈਵੀ ਹੋ ਜਾਂਦਾ ਹੈ। ਤੇ ਇਸ ਟਾਈਮ ਹੁਣ ਅਸੀਂ ਇੱਕ ਵਾਰੀ ਕੱਖ ਪਾ ਰਹੇ ਹਾਂ। ਦੇਖੋ ਤੁਸੀਂ, ਹੁਣ ਅਸੀਂ ਇਹ ਇੱਕ ਵਾਰੀ ਕੱਖ ਪਾਤਾ, ਹੁਣ ਇਹ ਅਸੀਂ ਕੱਲ ਸਵੇਰ ਨੂੰ ਕੱਖ ਪਾਉਂਗੇ ਤੇ ਪਸ਼ੂਆਂ ਕੋਲੋਂ ਇਹ ਖਾਇਆ ਵੀ ਨਹੀਂ ਜਾਂਦਾ ਪੂਰਾ ਦਿਨ, ਪੂਰਾ ਦਿਨ ਤੇ ਪੂਰੀ ਰਾਤ। ਮੇਨ ਜ਼ਿਆਦਾ ਪਾਣੀ ਦੀ ਵਾਸ ਦੁੱਧ ਵਾਸਤੇ ਆਪਾਂ ਨੂੰ ਮੇਨ ਜ਼ਿਆਦਾ ਪਾਣੀ ਦੀ ਕੁਆਂਟਿਟੀ ਵਧਾਉਣੀ ਚਾਹੀਦੀ ਹੈ। ਪਾਣੀ ਹਮੇਸ਼ਾ ਪਸ਼ੂ ਦੇ ਕੋਲ ਰਹਿਣਾ ਚਾਹੀਦਾ ਹੈ ਤੇ ਤੂੜੀ ਹਮੇਸ਼ਾ ਪਸ਼ੂ ਨੂੰ ਘੱਟ ਤੋਂ ਘੱਟ ਪਾਓ ਤਾਂ ਜੋ ਪਸ਼ੂ ਆਪਣਾ ਦੁੱਧ ਵੀ ਦੇਵੇ ਤੇ ਦਾਣਾ ਆਪਾਂ ਨੂੰ ਦੁੱਧ ਵੀ ਦੇਵੇ ਤੇ ਉਹਦੇ ਵਿੱਚ ਜਾਨ ਵੀ ਬਣੀ ਰਹੇ। ਪਸ਼ੂ ਨੂੰ ਪਾਣੀ ਦੀ ਬਹੁਤ ਜ਼ਰੂਰਤ ਹੈ। ਤੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।